ਹਾਂਜੀ, bkuektaugrahan ਹਰੇਕ ਮੋਰਚੇ ਨੂੰ ਇਸ ਤਰ੍ਹਾਂ ਫਤਿਹ ਕਰਦੀ ਹੈ। ਚਲੋ ਸੁਣਦੇ ਹਾਂ ਪ੍ਰਧਾਨ ਜੀ ਤੋਂ।
ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇਕਾਈ ਮਹਿਲਾਂ ਬਲਾਕ ਦਿੜ੍ਹਬਾ ਵੱਲੋਂ ਜਿਹੜੇ ਸਾਡੇ ਕੱਲ ਪਿੰਡ mehlanchowk ਦੇ ਪੰਜ ਟਰੈਕਟਰ ਅੰਮ੍ਰਿਤਸਰ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਰਮਦਾਸ ਦੇ ਖੇਤਰ ਪਿੰਡ ਦਰਿਆ ਮੂਸਾ ਦੇ ਵਿੱਚ ਜਿਹੜੇ ਸਾਡੇ ਗਏ ਨੇ, ਉਹਨਾਂ ਦੇ ਸੰਬੰਧ ਵਿੱਚ ਅੱਜ ਅਸੀਂ ਇਕੱਠੇ ਹੋਏ ਹਾਂ। ਸਾਡਾ ਪ੍ਰਧਾਨ ਜਗਜੀਤ ਸਿੰਘ ਕਾਈ ਦੇ ਸੇ- ਸੇਖੋਂ, ਉਹਨਾਂ ਦਾ ਟਰੈਕਟਰ ਕੱਲ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਗਿਆ ਹੈਗਾ। ਇਸ ਕਰਕੇ ਅੱਜ ਉਹਨਾਂ ਦੀ ਅਸੀਂ ਜੀਰੀ ਵੱਢਣ ਦੇ ਸੰਬੰਧ ਵਿੱਚ ਅੱਜ ਅਸੀਂ ਇਕੱਠੇ ਹੋਏ ਹਾਂ, ਕਿਉਂਕਿ ਭਰਾਵੋ ਜੇਕਰ ਅਸੀਂ ਆਪਾਂ ਇੱਕ ਦੂਜੇ ਦਾ ਸਹਿਯੋਗ ਨਹੀਂ ਕਰਾਂਗੇ ਤਾਂ ਇਹ ਕੰਮ ਨਹੀਂ ਚੱਲਣਾ। ਕਿਉਂਕਿ ਅਸੀਂ ਸਾਡੀ ਬਲਾ- ਪੰਚ- ਇਕਾਈ ਦੀ ਪਿੰਡ ਦੀ ਮੀਟਿੰਗ ਹੋਈ ਸੀ, ਮੀਟਿੰਗ ਵਿੱਚ ਸਾਡੇ ਜਿਹੜੇ ਸਾਰੇ ਅਸੀਂ ਅੱਠ ਨੌ ਆਗੂਆਂ ਨੇ ਇਹ ਗੱਲ ਕਹੀ ਸੀ ਵੀ ਅਸੀਂ ਸਾਰੇ ਚੱਲਾਂਗੇ, ਪਰ ਉਸ ਦੇ ਵਿੱਚ ਸਾਨੂੰ ਰੋਕਿਆ ਗਿਆ ਕਿ ਪੰਜ ਆਗੂ ਸਾਡੇ ਟਰੈਕਟਰ ਲੈ ਕੇ ਗਏ ਨੇ, ਤਿੰਨ ਆਗੂਆਂ ਨੂੰ ਸਾਨੂੰ ਰੋਕਿਆ ਗਿਆ, ਕਿਉਂਕਿ ਇਸ ਕਰਕੇ ਵੀ ਜਿਹੜੀ ਤੁਸੀਂ ਜੀਰੀ ਹੈ ਦੂਜੇ ਆਗੂਆਂ ਦੀ ਉਹ ਵੱਢਣੀ ਹੈ, ਇਸ ਦੇ ਕਰਕੇ ਅਸੀਂ ਤਿੰਨ ਚਾਰ ਆਗੂ ਇੱਥੇ ਆ, ਜਾਂ ਪਰਾਲੀ ਦੇ ਸੰਬੰਧ ਵਿੱਚ ਕੋਈ ਮਸਲਾ ਆਉਂਦਾ ਹੈ, ਇਸ ਕਰਕੇ ਅਸੀਂ ਇੱਥੇ ਇੱਥੇ ਖੜੇ ਹਾਂ। ਕਿਉਂਕਿ ਭਰਾਵੋ ਜਿਹੜੇ ਉਹਨਾਂ ਦਾ ਬਹੁਤ ਵੱਡੀ ਪੱਧਰ ਤੇ ਨੁਕਸਾਨ ਹੋਇਆ, ਜਿਹੜੀ ਦੀਵਾਲੀ ਮਨਾਉਣ ਨੂੰ ਉਹਨਾਂ ਦੇ ਘਰਾਂ ਦੇ ਬਨੇਰੇ ਨਹੀਂ ਰਹੇ, ਉਹਨਾਂ ਦੇ ਇਹੋ ਜਿਹੇ ਹਾਲਾਤ ਪੈਦਾ ਹੋ ਗਏ ਸੀ। ਸਾਡੇ ਉੱਥੇ ਤਿੰਨ ਚਾਰ ਚੱਕਰ ਲੱਗ ਚੁੱਕੇ ਆ, ਸਾਡੇ ਅੱਜ ਚੌਥੀ ਵਾਰ ਸਾਡੇ ਟਰੈਕਟਰ ਗਏ ਨੇ। ਪਹਿਲਾਂ ਸਾਡੇ ਅਸੀਂ ਖਾਣ ਵਾਲੀ ਕਣਕ ਦੇ ਕੇ ਆਏ ਹਾਂ, ਉਸ ਤੋਂ ਬਾਅਦ ਅਸੀਂ ਬੀਜ ਦੇ ਕੇ ਆਏ ਹਾਂ, ਉਸ ਤੋਂ ਬਾਅਦ ਅਸੀਂ ਦੋ ਭੂੰਗ ਪਿੰਡ mehlanchowk ਵੱਲੋਂ ਭਰ ਕੇ ਉੱਥੇ ਵੰਡ ਕੇ ਆਏ ਹਾਂ ਤੂੜੀ ਦੇ। ਤੇ ਅੱਜ ਕੱਲ ਸਾਡੇ ਟਰੈਕਟਰ ਗਏ ਨੇ ਵਾਹਣ ਪੱਧਰਾ ਕਰਨ ਖਾਤਰ, ਸਾਡੀ ਚੌਥੀ ਪੰਜਵੀਂ ਖੇਪ ਕੱਲ ਗਈ ਹੈ। ਇਸ ਕਰਕੇ ਭਰਾਵੋ ਜਿਹੜੇ ਉੱਥੇ ਹਾਲਾਤ ਨੇ ਜਾਂ ਅਸੀਂ ਦੇਖੇ ਨੇ, ਉਹਨਾਂ ਦੇ ਘਰ ਢਹਿ ਗਏ, ਉਹਨਾਂ ਦੀਆਂ ਜ਼ਮੀਨਾਂ ਦੇ ਵਿੱਚ ਫਸਲਾਂ ਮਰ ਗਈਆਂ। ਕਿਉਂਕਿ ਇੱਕ ਅਸੀਂ ਘਰ ਦੇ ਹਾਲਾਤ ਦੇਖੇ, ਇੱਕ ਲੇਡੀ ਵਿਚਾਰੀ ਰੋ ਰਹੀ ਸੀ। ਜਦੋਂ ਅਸੀਂ ਉਹਨੂੰ ਪੁੱਛਿਆ, ਕਹਿੰਦੀ ਮੇਰੇ ਕੋਲੇ ਦੋ ਕਿੱਲੇ ਤੇ ਦੋ ਕਿੱਲਿਆਂ ਦੇ ਵਿੱਚ ਕਹਿੰਦੀ ਪਿਛਲੇ ਸਾਲ ਮੇਰਾ ਘਰ ਵਾਲਾ ਬਿਮਾਰ ਹੋ ਗਿਆ, ਵੀਹ ਪੱਚੀ ਲੱਖ ਰੁਪਇਆ ਲੱਗ ਗਿਆ, ਇੱਕ ਕਿੱਲਾ ਮੇਰਾ ਵਿਕ ਗਿਆ। ਇੱਕ ਕਿੱਲਾ ਕਹਿੰਦੀ ਮੇਰੇ ਕੋਲੇ ਹੋਣਾ, ਇੱਕ ਕਿੱਲੇ ਦਾ ਕਹਿੰਦੀ ਫਸਲ ਮਰ ਗਈ। ਇਸ ਕਰਕੇ ਭਰਾਵੋ ਉਹਨਾਂ ਦੇ ਹਾਲਾਤ ਬਹੁਤ ਮਾੜੇ ਨੇ। ਇਸ ਕਰਕੇ ਜਿਹੜੇ ਸਾਡੀ ਸਰਕਾਰ ਨੇ ਜਾਂ ਸਾਡੇ ਸਰਕਾਰ ਦਾ ਜਿਹੜਾ ਤੰਤਰ ਇਹ ਗੱਲਾਂ ਫੈਲਾ ਰਿਹਾ ਹੈ ਵੀ ਉਹਨਾਂ ਨੂੰ ਤਾਂ ਤਿੰਨ ਸਾਲ ਤਿੰਨ ਸਾਲ ਉਹਨਾਂ ਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਇਹ ਗੱਲਾਂ ਸਾਰੀਆਂ ਝੂਠੀਆਂ ਨੇ। ਜਾਂ ਗੱਲਾਂ ਨੇ ਕਹਿੰਦੇ ਰੰਗਲਾ ਪੰਜਾਬ ਬਣਾ ਰਿਹਾ, ਪਰ ਉੱਥੋਂ ਦੇ ਹਾਲਾਤ ਬਦ ਤੋਂ ਬੱਤਰ ਨੇ। ਕਿਉਂਕਿ ਭਰਾਵੋ ਉਹਨਾਂ ਨੇ ਜਿਹੜੀ ਆਪਾਂ ਨੇ ਦੀਵਾਲੀ ਮਨਾਈ ਆ, ਭਾਵੇਂ ਅਸੀਂ ਵੀ ਦੀਵਾਲੀ, ਸਾਡੀ ਵੀ ਦੀਵਾਲੀ ਕੋਈ ਬਹੁਤ ਵਧੀਆ ਨਹੀਂ ਰਹੀ, ਕਿਉਂਕਿ ਜਿਹੜਾ ਸਾਡੇ ਜੀਰੀ ਦਾ ਝਾੜ ਘਟ ਗਿਆ, ਚੌਥੇ ਤੀਜੇ ਤੇ ਤੀਜੇ ਹਿੱਸੇ ਦਾ ਸਾਡੀ ਜੀਰੀ ਦਾ ਝਾੜ ਘਟ ਗਿਆ, ਜਿਹੜਾ ਬੌਣੇ ਬੂਟਿਆਂ ਕਰਕੇ, ਜਿਹੜੇ ਬੌਣੇ ਬੂਟੇ ਨੇ ਜੀਰੀ ਦੇ ਵਿੱਚ, ਉਹਦੇ ਸੰਬੰਧ ਵਿੱਚ ਉਹ ਝਾੜ ਸਾਡਾ ਘਟ ਗਿਆ। ਇਸ ਕਰਕੇ ਅਸੀਂ ਲੋਕਾਂ ਨੂੰ ਲਾਮਬੰਦ ਕਰਦੇ ਹਾਂ ਕਿ ਭਰਾਵੋ ਜੇ ਤੁਸੀਂ ਇਕੱਠੇ ਹੋਵੋਗੇ ਤਾਂ ਆਪਾਂ ਇਹਦੀ ਵੀ ਭਰਪਾਈ ਕਰ ਸਕਾਂਗੇ। ਇਸ ਕਰਕੇ ਇਹ ਜਿਹੜੀਆਂ ਗੱਲਾਂ ਨੇ ਉਹਦੇ ਸੰਬੰਧ ਵਿੱਚ। ਦੂਜੀ ਗੱਲ ਰਹੀ ਪਰਾਲੀ ਵਾਲੀ। ਪਰਾਲੀ ਦੇ ਸਰਕਾਰ ਵੱਡੇ ਖਤਰਨਾਕ ਕਾਨੂੰਨ ਲੈ ਕੇ ਆ ਰਹੀ ਹੈ, ਜਿਹੜੇ ਸਾਡੇ ਕਾਨੂੰਨ ਨੇ ਸਾਰੇ ਬਦਲੇ ਜਾ ਰਹੇ ਨੇ। ਕਿਉਂਕਿ ਭਰਾਵੋ ਜਿਹੜੇ ਸਾਡੇ ਐਕਟ ਬਣੇ ਹੋਏ ਨੇ ਪੁਰਾਣੇ, ਉਹ ਜਿਹੜੀਆਂ ਸਾਡੀਆਂ ਫੈਕਟਰੀਆਂ ਲੱਗਦੀਆਂ ਸੀ, ਉਹਦੇ ਵਿੱਚ ਲੋਕਾਂ ਦੀ ਫੇਰ ਹੁੰਦੀ ਸੀ, ਲੋਕਾਂ ਤੋਂ ਪੁੱਛਿਆ ਜਾਂਦਾ ਸੀ। ਉਹ ਸਾਰੇ ਕਾਨੂੰਨ ਬਦਲ ਬਦਲ ਕੇ ਸਰਕਾਰ ਨੇ ਐਕਟ ਬਦਲਤੇ। ਉਹ ਕਹਿੰਦੇ ਨੇ ਜਿਹੜਾ ਇਹ ਹੁਣ ਉਦਯੋਗਪਤੀ ਨੇ ਬਹੁਤ ਸਿਆਣੇ ਹੋ ਗਏ, ਨਵੀਂ ਤਕਨੀਕ ਆ ਗਈ, ਹੁਣ ਇਹ ਗੱਲਾਂ ਨਹੀਂ ਉ- ਉਦਯੋਗ ਅੱਗ- ਹੁਣ ਨਹੀਂ ਕਰਨਗੇ, ਪ੍ਰਦੂਸ਼ਣ ਫੈਲਾਉਣਗੇ। ਇਸ ਕਰਕੇ ਭਰਾਵੋ, ਵੱਡੀ ਪੱਧਰ ਤੇ ਪਰਾਲੀ ਦੇ ਸੰਬੰਧ ਵਿੱਚ- ਵਿੱਚ ਅਸੀਂ ਕਹਿਣਾ ਚਾਹੁੰਦੇ ਹਾਂ, ਸਾਡੇ ਕੋਲੇ ਗ੍ਰੀਨ ਟ੍ਰਿਬਿਊਨਲ ਦਾ ਫੈਸਲਾ ਹੈ, ਇਸ ਤੋਂ ਇਲਾਵਾ ਸਾਡੇ ਕੋਲੇ ਸੁਪਰੀਮ ਕੋਰਟ ਦਾ ਹੀ ਫੈਸਲਾ ਹੈ। ਇਸ ਕਰਕੇ ਭਰਾਵੋ, ਜਿਹੜਾ ਇਹ ਸੁਪਰੀਮ ਕੋਰਟ ਦਾ ਜਾਂ ਅ, ਗ੍ਰੀਨ ਟ੍ਰਿਬਿਊਨਲ ਦਾ ਫੈਸਲਾ ਹੈ, ਕਿਉਂਕਿ ਅਸੀਂ ਪਰਾਲੀ ਨੂੰ ਅੱਗ ਨਹੀਂ ਲਾਉਣਾ ਚਾਹੁੰਦੇ। ਸਾ- ਸਭ ਤੋਂ ਵੱਧ ਨੁਕਸਾਨ ਸਾਡੇ ਬੱਚਿਆਂ ਦਾ, ਸਾਡਾ ਆਪਦਾ, ਸਾਡੇ ਫੇਫੜਿਆਂ ਦਾ ਕਰਦਾ ਹੈ, ਕਿਉਂਕਿ ਇਹ ਧੂਆ ਸਾਡੇ ਆਪ- ਸਾਡੇ ਘਰਾਂ ਵਿੱਚ ਹੀ ਪਹਿਲਾਂ ਜਾਂਦਾ ਹੈ। ਪਰ ਸਾਡੀ ਮਜਬੂਰੀ ਆ, ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਆ, ਜਿਹੜੇ ਇਹ ਅੱਜ ਅਸੀਂ ਫਸਲ ਕੱਟ ਰਹੇ ਹਾਂ, ਇਹਦੇ ਹਫ਼ਤੇ ਦਸ ਦਿਨਾਂ ਵਿੱਚ ਬੇਲਰ ਲਿਆ ਕੇ ਜਾਂ ਕਿਸੇ ਵੀ ਤਰ੍ਹਾਂ ਦਾ ਪ੍ਰਬੰਧ ਕਰਕੇ ਲੈ ਜੇ ਪਰਾਲੀ, ਸਾਨੂੰ ਕੋਈ ਸਮੱਸਿਆ ਨਹੀਂ। ਪਰ ਜੇਕਰ ਸਰਕਾਰ ਇਹ ਨਹੀਂ ਕਰਦੀ, ਫਿਰ ਅਸੀਂ ਇਹਨੂੰ ਅੱਗ ਲਾਵਾਂਗੇ ਤੇ ਵੱਡੀ ਪੱਧਰ ਤੇ ਅਸੀਂ ਇਹਦਾ ਕੋਈ ਸਰਕਾਰ ਦਾ ਮੁਲਾਜ਼ਮ ਆਉਂਦਾ ਹੈ ਤਾਂ ਅਸੀਂ ਉਹਨਾਂ ਦਾ ਵਿਰੋਧ ਕਰਾਂਗੇ, ਉਹਨਾਂ ਨੂੰ ਤਰਕ ਨਾਲ ਗੱਲਾਂ ਕਰਾਂਗੇ, ਕਿਉਂਕਿ ਭਰਾਵੋ, ਸਾਡੇ ਕੋਲੇ ਗ੍ਰੀਨ ਟ੍ਰਿਬਿਊਨਲ ਦਾ ਫੈਸਲਾ ਵੀ ਹੈ, ਸਾਡੇ ਕੋਲੇ ਸੁਪਰੀਮ ਕੋਰਟ ਦਾ ਫੈਸਲਾ ਵੀ ਹੈ। ਫਿਰ ਕੋਈ ਜੇ ਮੁਲਾਜ਼ਮ ਆਉਂਦਾ ਤਾਂ ਇੱਥੇ ਤਿਆਰੀ ਕਰਕੇ ਆਵੇ ਸਾਡੇ ਪਿੰਡ ਮਹਿਲਾਂ ਵਿੱਚ, ਕਿਉਂਕਿ ਅਸੀਂ ਨਹੀਂ ਇੱਥੋਂ ਇਹ ਸਵਾਲਾਂ ਦੇ ਜਵਾਬ ਲਏ ਬਿਨਾਂ ਜਾਣ ਦੇਣਾ। ਭਾਵੇਂ ਅਸੀਂ ਉਹਨਾਂ ਨੂੰ ਇੱਜ਼ਤ ਨਾਲ, ਸਤਿਕਾਰ ਨਾਲ ਬਿਠਾਵਾਂਗੇ, ਸਤਿਕਾਰ ਨਾਲ ਹੀ ਗੱਲਾਂ ਕਰਾਂਗੇ, ਤਰਕ ਨਾਲ ਗੱਲ ਕਰਾਂਗੇ, ਕੋਈ ਐਂ ਵੀ ਫਾਲਤੂ ਵੀ ਨਹੀਂ ਮਗਜ ਮਾਰਦੇ। ਇਸ ਕਰਕੇ ਭਰਾਵੋ, ਜੇਕਰ ਕੋਈ ਇੱਥੇ ਆਉਂਦਾ ਹੈ ਮੁਲਾਜ਼ਮ, ਐਸਡੀਓ, ਐਸਡੀਐਮ ਜਾਂ ਡੀਸੀ, ਕੋਈ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਲੈ ਕੇ ਆਉਂਦੇ ਨੇ ਜਾਂ ਪੁਲਿਸ ਪ੍ਰਸ਼ਾਸਨ ਆਉਂਦਾ ਹੈ, ਐਸਐਸਪੀ ਆਉਂਦਾ ਹੈ, ਤਾਂ ਆਪਦੀ ਉਹ ਮੁਲਾਜ਼ਮ ਤਿਆਰੀ ਕਰਕੇ ਆਉਣ, ਕਿਉਂਕਿ ਉਹਨਾਂ ਨੂੰ ਸਾਡੇ ਸਵਾਲਾਂ ਦੇ ਜਵਾਬ ਦੇ ਕੇ ਜਾਣੇ ਪੈਣਗੇ। ਜੇਕਰ ਨਾ ਦਿੱਤੇ, ਫਿਰ ਅਸੀਂ ਇੱਥੋਂ ਨਹੀਂ ਜਾਣ ਦੇਣਾ, ਨਾ ਹੀ ਅਸੀਂ ਲੋਕਾਂ ਨਾਲ ਖੜ ਕੇ ਫਿਰ ਅਸੀਂ ਅੱਗ ਵੀ ਲਵਾਵਾਂਗੇ। ਇਸ ਕਰਕੇ ਭਰਾਵੋ, ਇਹ ਪ੍ਰਬੰਧ ਸਰਕਾਰ ਦਾ ਹੈ, ਸਰਕਾਰ ਨੇ ਦੇਖਣਾ ਵੀ ਕੀ ਕਰਨਾ ਹੈ। ਇੰਨੀਆਂ ਕੁ ਗੱਲਾਂ ਸੀ। ਇਸ ਕਰਕੇ ਅਸੀਂ ਤੁਹਾਡੇ ਲੋਕਾਂ ਨੂੰ ਵੀ ਕਹਿੰਦੇ ਆ ਜਾਂ ਹੋਰ ਪਿੰਡਾਂ ਨੂੰ ਕਹਿੰਦੇ ਆ, ਕਿਉਂਕਿ ਭਰਾਵੋ, ਹੁਣ ਸਾਡਾ ਪੰਦਰਾਂ ਸੌ ਟਰੈਕਟਰ ਗਿਆ, ਇਸ ਤੋਂ ਬਾਅਦ ਪੰਜ ਹਜ਼ਾਰ ਟਰੈਕਟਰ ਜਾਣਾ ਕਣਕ ਬੀਜ ਕੇ। ਇਸ ਕਰਕੇ ਜੇ ਭਰਾਵੋ, ਜਿਵੇਂ ਪੁਰਾਣੇ ਸਾਡੇ ਬਜ਼ੁਰਗ ਇੱਕ ਦੂਜੇ ਨਾਲ ਇਕੱਠੇ ਹੋ ਕੇ ਬੀੜੀ ਕਰਕੇ ਕੰਮ ਕਰਦੇ ਸੀ, ਤਾਂ ਸਾਨੂੰ ਅੱਜ ਵੀ ਉਹੀ ਇੱਕ ਦੂਜੇ ਨਾਲ ਰਲ ਮਿਲ ਕੇ ਕੰਮ ਕਰਨਾ ਪੈਣਾ ਹੈ। ਕਿਉਂਕਿ ਜੇ ਵੀ ਜਿਹੜੇ ਸਾਡੇ ਆਗੂ ਗਏ ਨੇ ਪੰਜ ਪੰਜੀ ਆਗੂਆਂ ਦੀ ਕੱਲ ਨੂੰ ਕੋਈ ਜੀਰੀ ਹੋਰ ਦੀ ਵੱਢਣੀ ਆ ਤਾਂ ਅਸੀਂ ਉਹ ਵੀ ਵੱਧ ਚੜ ਕੇ ਵੱਢਾਂਗੇ। ਇਸ ਕਰਕੇ ਭਰਾਵੋ, ਇੰਨੀਆਂ ਕੁ ਗੱਲਾਂ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ, ਤੁਹਾਡਾ ਸਾਰਿਆਂ ਦਾ ਧੰਨਵਾਦ।
ਜਿੰਦਾਬਾਦ, ਜਿੰਦਾਬਾਦ।
ਇੱਕ ਟਰੈਕਟਰ ਇੱਧਰ ਖੜਾ ਜੀ।